Barnala ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ। ਗੁਪਤ ਇਨਫੋਰਮੇਸ਼ਨ ਦੇ ਬੇਸਿਸ ਤੇ ਇੱਕ ਸਵਿਫਟ ਗੱਡੀ, ਗ੍ਰੇ ਕਲਰ ਦੀ ਸਵਿਫਟ ਗੱਡੀ ਸੀਗੀ, ਉਹਨੂੰ ਕਾਬੂ ਕੀਤਾ ਗਿਆ। ਗੱਡੀ ਦੇ ਵਿੱਚ ਗਗਨਦੀਪ ਸਿੰਘ ਤੇ ਸੁਮਿਤ ਕੁਮਾਰ, ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਮੌਕੇ ਤੇ ਦੋ ਕਿਲੋ ਅਫੀਮ ਦੀ ਰਿਕਵਰੀ ਹੋਈ। ਇਹਦੇ ਮੁਤਲਕ ਥਾਣਾ ਸਿਟੀ 'ਚ ਇੱਕ ਸੌ ਅਠਾਈ ਨੰਬਰ ਮੁਕੱਦਮਾ ਦਰਜ ਕੀਤਾ ਗਿਆ। ਬਾਅਦ 'ਚ ਜਦੋਂ ਇਹਨਾਂ ਦੀ ਨਿਸ਼ਾਨਦੇਹੀ ਤੇ ਸੁਮਿਤ ਜਿਹੜਾ ਹੈ ਉਹ ਬਰਨਾਲੇ ਦਾ ਹੀ ਰਹਿਣੇ ਵਾਲਾ, ਇਵਨ ਗਗਨ ਵੀ ਬਰਨਾਲੇ ਧਨੌਲੇ ਏਰੀਆ ਦਾ ਰਹਿਣੇ ਵਾਲਾ ਹੈ। ਸੁਮਿਤ ਦੀ ਨਿਸ਼ਾਨਦੇਹੀ ਤੇ ਜਿਹੜੀ ਜਿਸ ਦੀ ਰਿਸਾ- ਰਿਹਾਇਸ਼ ਆਸਥਾ ਕਾਲੋਨੀ ਦੇ ਵਿੱਚ ਹੈ, ਉੱਥੋਂ ਇੱਕ ਕਿਲੋ ਅਫੀਮ ਹੋਰ ਬਰਾਮਦ ਹੁਆ ਪਰਸੋਂ। ਕੱਲ ਅਗੇਨ ਇਹਨਾਂ ਦੀ ਨਿਸ਼ਾਨਦੇਹੀ ਤੇ ਦੋ ਕਿਲੋ ਬਾਜਾਖਾਨਾ ਡਰੇਨ ਦੇ ਨੇੜੇ ਦੋ ਕਿਲੋ ਅਫੀਮ ਦੀ ਬਰਾਮਦਗੀ ਹੋਈ। ਟੋਟਲ ਇਸ ਕੇਸ ਦੇ ਵਿੱਚ ਹਲੇ ਤੱਕ ਪੰਜ ਕਿਲੋ ਦੀ ਰਿਕਵਰੀ ਹੋ ਚੁੱਕੀ ਹੈ। ਜਿਹੜੇ ਇਹ ਐਕਿਊਜ਼ਡ ਹੈ, ਇਹਨਾਂ ਦਾ ਤੁ- ਤੁਹਾਨੂੰ ਮੈਂ ਪਿਛੋਕੜ ਦੱਸਣਾ ਚਾਹਾਂਗਾ। ਜਿਹੜਾ ਗਗਨਦੀਪ ਸਿੰਘ ਹੈ, ਇਹ ਇੱਕ ਆਰਐਮਪੀ ਡਾਕਟਰ ਹੈ। ਜਿਹੜਾ ਇਹ ਸੁਮਿਤ ਕੁਮਾਰ ਹੈ, ਇਸ ਦੀ ਮੋਬਾਈਲ ਰਿਪੇਅਰਿੰਗ ਦੀ ਸ਼ਾਪ ਹੰਡਿਆਇਆ ਬਾਜ਼ਾਰ ਦੇ ਵਿੱਚ ਹੈ ਔਰ ਇਸ ਬੰਦੇ ਦੀ ਰਿਹਾਇਸ਼ ਆਸਥਾ ਕਾਲੋਨੀ ਦੇ ਵਿੱਚ ਹੈ, ਜਿਹੜਾ ਇੱਕ ਪੌਸ਼ ਕਾਲੋਨੀ ਮਾਨਾ ਜਾਂਦਾ ਹੈ ਬਰਨਾਲੇ ਜ਼ਿਲ੍ਹੇ ਦਾ। ਅ, ਜਿਹੜਾ ਗਗਨਦੀਪ ਸਿੰਘ ਹੈ, ਇਹਦੇ ਖਿਲਾਫ ਪਹਿਲੇ ਦੋ ਮੁਕੱਦਮੇ ਵੀ ਦਰਜ ਸੀਗੇ। ਇੱਕ ਦੋ ਹਜ਼ਾਰ ਉੱਨੀ ਦਾ ਮੁਕੱਦਮਾ ਹੈ ਐਨਡੀਪੀਐਸ ਐਕਟ ਦਾ, ਉਹਦੇ ਤਹਿਤ ਹੀ ਇਹ ਸਜ਼ਾ ਯਾਫਤਾ ਵੀ ਸੀਗਾ, ਹੁਣ ਬੇਲ ਤੇ ਬਾਹਰ ਆਇਆ ਸੀ। ਤੋ ਤੁਸੀਂ ਦੇਖੋਗੇ ਇਹਨਾਂ ਦਾ ਜਿਹੜਾ ਮੋਡਸ ਆਪਰੈਂਡੀ ਹਲੇ ਅਸੀਂ ਪੁੱਛਗਿੱਛ ਕਰ ਰਹੇ ਹਾਂ, ਇਹ ਪਿੱਛੋਂ ਰਾਜਸਥਾਨ ਤੋਂ ਇਸ ਵਾਰ ਲੈ ਕਰ ਆ ਰਹੇ ਸੀਗੇ। ਹਲੇ ਅੱਗੇ ਵੀ ਤਫਤੀਸ਼ ਜਾਰੀ ਹੈ। ਅਸੀਂ ਉਮੀਦ ਕਰ ਰਹੇ ਕਿ ਇਹਦੇ ਵਿੱਚ ਹੋਰ ਵੀ ਰਿਕਵਰੀ ਦੇ ਚਾਂਸਸ ਹੈ।
ਸਰ, ਇਹਦੇ 'ਚ ਚਰਚਾ ਗਈ ਸਰ, ਇਹਦੇ 'ਚ ਚਰਚਾ ਗਈ ਕਿਉਂਕਿ ਸਪੇਅਰ ਪਾਰਟਸ ਦਾ ਕੰਮ ਕਰਦਾ ਸੀ ਕਿ ਉਹ- ਉਹਦੀ ਆੜ ਦੇ ਵਿੱਚ ਇਹ ਕੰਮ ਕਰਦਾ ਸੀ।
कितने टाइम से काम कर रहे थे सर?
ਦੂਸਰਾ, ਇਹਦੇ ਕੋਲ ਪ੍ਰਾਪਰਟੀ ਬਹੁਤ ਜ਼ਿਆਦਾ ਆ, ਬਹੁਤ ਥੋੜ੍ਹੇ ਸਮੇਂ ਦੀ ਜਿਹਨੇ ਪ੍ਰਾਪਰਟੀ ਸੁਮਿਤ ਨੇ ਬਣਾਈ ਹੈ।
ਤਾਂ ਉਹ ਸਾਰਾ ਐਂਗਲ ਅਸੀਂ ਇਸ ਕਰਕੇ ਵੈਰੀਫਾਈ ਕਰ ਰਹੇ because ਜਿਹੜਾ ਸੁਮਿਤ ਕੁਮਾਰ ਹੈ, ਉਹਦੇ ਖਿਲਾਫ ਕੋਈ ਵੀ ਪਰਚਾ ਦਰਜ ਨਹੀਂ ਪਾਇਆ ਗਿਆ, ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਉਸ ਬੰਦੇ ਦਾ। ਲੇਕਿਨ ਜਿਹੜੀ ਲਾਈਫ ਸਟਾਈਲ ਕਾਫੀ ਪੌਸ਼ ਸੀਗੀ, ਜਿਹੜੀ ਆਸਥਾ ਕਾਲੋਨੀ ਇੱਕ ਪੌਸ਼ ਕਾਲੋਨੀ ਹੈ ਬਰਨਾਲਾ ਜ਼ਿਲ੍ਹੇ ਦੀ, ਉਹਦੇ ਵਿੱਚ ਇਸ ਬੰਦੇ ਦੀ ਰਿਹਾਇਸ਼ ਸੀਗੀ, ਮੋਬਾਈਲ ਰਿਪੇਅਰਿੰਗ ਦਾ ਸ਼ਾਪ ਸੀਗਾ ਔਰ ਜਿਸ ਤਰੀਕੇ ਨਾਲ ਤੁਸੀਂ ਤੁਸੀਂ ਕਹਿ ਰਹੇ ਹੋ ਕਿ ਇਹਦੀ ਲਾਈਫ ਵਿੱਚ ਲਾਈਫ ਸਟਾਈਲ ਸੀਗੀ, ਇਸ ਕਰਕੇ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਗਿਆ ਹੈ। ਰਿਮਾਂਡ ਤੇ ਇਹ ਸਾਡੇ ਕੋਲ ਹੈ, ਅਸੀਂ ਪੁੱਛਗਿੱਛ ਕਰ ਰਹੇ। ਬੈਕਵਰਡ ਤੇ ਫਾਰਵਰਡ ਲਿੰਕੇਜਸ ਤੇ ਕਾਫੀ ਕੁਝ ਸਾਮ੍ਹਣੇ ਆਣਾ ਹੈ।
ਸਰ, ਇਹ ਵੇਚਦੇ ਸੀ ਕਿੱਥੇ?
ਸਰ, ਇਹ ਪਤਾ ਲੱਗਿਆ ਕਿੰਨਾ ਕੁ ਟਾਈਮ ਤੋਂ?
ਵੇਚਦੇ ਸੀ ਆਪਣੇ ਏਰੀਆ 'ਚ ਲੈ ਕੇ ਜਾਂ ਕੋਈ?
ਇਹ ਸਾਰਾ ਤਫਤੀਸ਼ ਦਾ ਪਾਰਟ ਹੈ। ਅਸੀਂ ਇਹਨਾਂ ਰਿਮਾਂਡ ਤੇ ਮਤਲਬ ਹੁਣੇ ਇੱਕ ਬੰਦੇ ਨੂੰ ਪੇਸ਼ ਕਰਕੇ ਉਹਨਾਂ ਇਹ ਪੱਚੀ ਤੱਕ ਰਿਮਾਂਡ ਹੈ ਇਸ ਬੰਦੇ ਦਾ।
ਸਰ, ਕਿੰਨੇ ਦਿਨ ਦਾ ਰਿਮਾਂਡ ਹੈ ਜੀ?
ਸਰ, ਕਿੰਨੇ ਕੁ ਟਾਈਮ ਤੋਂ ਇਹ ਕੰਮ ਕਰ ਰਹੇ ਸੀ, ਕੁਝ ਪਤਾ ਮਤਲਬ ਪੜਤਾਲ ਦੇ ਵਿੱਚ?
ਇਹ ਦੇਖੋ, ਜ- ਜਿਸ ਤਰੀਕੇ ਨਾਲ ਗਗਨ ਦਾ ਬੈਕਗ੍ਰਾਉਂਡ ਆ ਰਹਾ ਹੈ, ਦੋ ਹਜ਼ਾਰ ਉੱਨੀ ਦਾ ਪਰਚਾ ਹੈ, ਤਾਂ ਗਗਨ ਤੋਂ ਲਗਭਗ ਪੰਜ ਸੱਤ ਸਾਲ ਤੋਂ ਇਹ ਕੰਮ ਕਰ ਰਹਾ ਹੈ। ਸੁਮਿਤ ਦੇ ਰਿਗਾਰਡਿੰਗ ਸਾਨੂੰ ਵੈਰੀਫਾਈ ਕਰਨਾ ਪੈਣਾ ਕਦੋਂ ਇਹ ਗਗਨ ਦੇ ਨਾਲ ਕੰਟੈਕਟ 'ਚ ਕਿਵੇਂ ਆਇਆ।
ਸਰ, ਕੋਈ ਪ੍ਰਾਪਰਟੀ ਜਿਹੜੀ ਹੈਗੀ ਆ ਉਹ ਸੀਜ਼ ਕੀਤੀ ਜਾਊਗੀ ਜਿਵੇਂ?
ਬਿਲਕੁਲ ਜੀ, ਜ਼ਾਬਤੇ ਅਨੁਸਾਰ ਅਗਰ ਕੋਈ ਵੀ ਡਰੱਗ ਮਨੀ ਰਾਹੀਂ ਪ੍ਰਾਪਰਟੀ ਬਣਾਇਆ ਹੋਵੇ, ਭਾਵੇਂ ਆਸਥਾ ਕਾਲੋਨੀ ਦੇ ਵਿੱਚ ਜਾਂ ਕੋਈ ਵੀ ਪੌਸ਼ ਪ੍ਰਾਪਰਟੀ ਹੈ, ਉਹਨੂੰ ਬਿਲਕੁਲ ਫਰੀਜ਼ ਕਰਾਇਆ ਜਾਏਗਾ।
ਇਹਦੇ 'ਚ।